ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਗਈ ਜੇ ਸੋਚੀ ਲੱਖ ਵਾਰ ਕਹਿ ਚਿਤ ਨਾ ਹੋ ਗਈ ਜੇ ਲਾਇ ਰਹਾ ਲਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹ ਸਿਆਣਪਾ ਲਖ ਹੋਇ ਤਾ ਇੱਕ ਨਾ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕੰਕੂੜਾ ਟੁੱਟੇ ਪਾਲ ਕਮਨਦਾਈ ਚੱਲਣਾ ਨਾਨਕੇ ਕਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਗੜ ਬੜਿਆਈ ਹੁਕਮੇ ਉਤਮਨੀਚ ਹੁਕਮ ਲੇਖ ਦੁਖ ਸੁਖ ਪਾਈਐ ਨਾ ਪੀ ਬਖੀਸ਼ੇ ਹੁਕਮੇ ਸਦਾ ਪਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜਿ ਬੁਝੈ ਰਹੁ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਣੇ ਈਸ਼ਾਨੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ویکھے ਹਰ ਤਰ੍ਹਾਂ ਦੂਰੇ ਕਥਨਾ ਕਥੀ ਨਾ ਆਵੇ ਟੋਟ ਕਸ ਕਥੀ ਕੋਟੀ ਕੋਟ ਹੋਤੇ ਦਿੰਦਾ ਦੇ ਲੈਂਦੇ ਥਕ ਪਾਹੇ ਉਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਦੇਖਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਤੇਰੇ ਕੇ ਅੱਗੇ ਰਖੀਐ ਜਿਤ ਦੇ ਸਹ ਦਰਬਾਰ ਕੋਈ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰੀ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਗਰਮੀ ਆਵੇ ਕੱਪੜਾ ਜੰਮੀ ਮੁਕਤivari ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਨਾ ਜਾਏ ਕਿਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਵਾਸਿ ਪਾਇਆ ਮਾਨੀ ਨਾਨਕ ਗਾਵੀਆ ਗੁਣੀ ਨਿਧਾਨ ਰਾਵੀਆ ਸੁਣੀਐ ਦੁੱਖ ਪਰ ਹਾਸੋ ਘਰ ਲੈ ਜਾਏ ਮੁਖ ਨਾਦਿੰਗ ਗੁਰ ਮੁਖ ਬੇਦੰਗ ਗੁਰ ਮੁਖ ਰਹਿਣਾ ਸਮਾਈ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋਂ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਏ ਗੁਰਾ ਇਕ ਦੇਹ 부ਝਾਈ ਸਤਿਨਾਮ ਰਜੀਆ ਕਾ ਇਕ ਦਰਤਾ ਸੋ ਮੈਂ ਵਿਸੰਦਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰ ਭਈ ਵੇਖਾਂ ਕਿਰਮਾਂ ਕੇ ਮਿਲੇ ਲਈ ਮਾਤਵੇ ਚਰਤਨ ਜਵਾ ਹਰਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀੁਰਾ ਇੱਕ ਦੇਹ ਗੁਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਤੁਚਾਰੇ ਆ ਜਾ ਹੋਰ ਦਸੂਹੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਜੇ ਕਰ ਨਾਮ ਨਿਖਾਏ ਕੈ ਜਸ ਕੀ ਰਤ ਜਾਲੇ ਜੇ ਤਿਸ ਨਦਰ ਨਾ ਆਵੈ ਤਾਂ ਬਾਤ ਨ ਪੁੱਛੈ ਕੇ ਸਿਦੋ ਸਤਿਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਦੇਹ ਕੋਈ ਹਸ ਜਈ ਜੇ ਤਿਸ ਨੂੰ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤਰਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਣਿਆ ਕੋ ਨ ਸਕੈ ਕਾਲੀ ਨਾਨਕ ਭਗਤਾ ਸਦਾ ਬਿਗਾ ਸੁਣਿਆ ਧੂਪ ਪਾਤਨਾਸੀ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਕਸ਼ਾ ਦਾ ਹਣ ਮੰਦ ਦੇ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸ਼ਾਸਤ ਸਿਮਰਤਿ ਦੇ ਨਾਨਕ ਭਗਤਾ ਸਦਾ ਵਿਗਾਸ ਸੁਹਾਏ ਮੁਖ ਕਾ ਨਾਸੀ ਸੁਣਿਆ ਸਤ ਸੰਤੋਖ ਗਿਆਨ ਸੁਹਾਏ ਅਸਨ ਕ੍ਰਿਸ਼ਨ ਨਾਲੇ ਸੁਹਾਏ ਪੜ ਪੜ ਪਾਵੈ ਮਾਨ ਸੁਹਾਏ ਨਾ ਕੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਹਾਏ ਮੁਖ ਕਾ ਨਾਸੀ ਸੁਣਿਆ ਸਰਾ ਗੁਨਾ ਕੇ ਗਾਹ ਸੁਹਾਏ ਸੀ ਪੀਰ ਪਤਸ਼ਾਹ ਸੁਣਿਆ ਅੰਦੇ ਪਾਵੈ ਰਹੋ ਸੁਹਾਏ ਹਾਥ ਵੈਸ ਗਾਹ ਨਾਨਕ ਭਗਤਾ ਸਦਾ ਵਿਗਾਸ ਸੁਹਾਏ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮੰਨੇ ਕਬੈ ਕਨ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਰਕੁਏ ਮੰਨੇ ਸਰਤੋ ਹੋਵੈ ਮਨ ਬੁੱਧ ਮੰਨੇ ਸਗਲਪ ਵੜਕੇ ਸੁੱਧੈ ਮੰਨੇ ਮੂੰ ਚੋਟਾ ਨ ਖਾਏ ਮੰਨੇ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮਰਕੁਏ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਤਸ ਮਨਨਾ ਮਗਨਾ ਚੱਲੇ ਪੰਥ ਮਨਨਾ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਤੂਏ ਮਨਨਾ ਪਾਵੇਂ ਮੋਖ ਦੁਆਰ ਮਨਨਾ ਪਰਵਾਰੇ ਸਦਾ ਹਾਰੀ ਮੈਂ ਤਰੈ ਤਾਰੇ ਗੁਰ ਸਿਖ ਮਨਨਾ ਨਾਨਕ ਭਵੇ ਨਾ ਪਿੱਛੇ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਤੂਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵੇ ਦਰਗੇ ਮਾਨੇ ਪੰਚੇ ਸੋਹੈਂ ਦਰ ਰਾਜਾਨ ਜੇ ਕੋ ਕਹੇ ਕਰੇ ਵਿਚਾਰ ਤਤੇ ਕੇ ਕੜਾ ਨਾ ਵਿਸਮਾਰੇ ਔ ਧਰਮ ਦਇਆ ਕਾ ਪੂਤ ਸੰਤੋਖਾ ਵਕਿਆ ਜੀਸੂ ਤੇ ਜੇ ਕੋ 부ਝੇ ਹੋਵੇ ਸਚਿਆਰ ਤੱਲੇ ਉਪਰ ਕੇ ਤਪਾਰ ਤਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਮਜੂਰੇ ਜੇ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾ ਮੈਂ ਕੋਲੇ ਖਾਲਿਕ ਜਾਣੈ ਕੋਏ ਕੋ ਖਾਲਿਕਿਆ ਕੀਤਾ ਹੋਏ ਕੀਤਾ ਤਾਨ ਸਵਾਲੇ ਹੋ ਰੂਪ ਕਿਤਪਸਾਓ ਏਕੋ ਕਵਾਓ ਇਸੇ ਹੋਏ ਲਗਦਿ ਆਓ ਕੁਦਰਤ ਕਵਣ ਕਹਾ ਵਿਚਾਰ ਬਲਨ ਜਮਾ ਏਕ ਬਾਰੀ ਜੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਰੱਖਤਾਰੀ ਅਸੰਖ ਜਪ ਸੰਖ ਪਾਓ ਅਸੰਖ ਪੂਜਾ ਸੰਤ ਰਤਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਤ ਜੋਗਮੰਦ ਰਹਿਂਦਾ ਸੀ ਅਸੰਖ ਭਗਤ ਗੁਣ ਗਿਆਨ ਵਿਚਾਰ ਸਤ ਸਤੀ ਅ ਸੰਤ ਤਾਰੀ ਅਸੰਖ ਸੂਰ ਮੂਪਖਸਾਰ ਸਤ ਮੋਲੀ ਰਾਏ ਕੁਦਰਤ ਕਵਣ ਕਹਾ ਵਿਚਾਰ ਬਰਨ ਜਾ ਮੈਂ ਇੱਕ ਵਾਰੀ ਜੋ ਤੁਦ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਨਾ ਕੋਰੇ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਰ ਜਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆ ਕੂੜੇ ਫਿਰਾਹੇ ਅਸੰਖ ਮਲੇਚ ਮਲ ਭਖ ਖਾਹੇ ਅਸੰਖ ਨਿੰਦਕ ਸਿਰ ਕਰ ਹੈ ਪਾਰੇ ਨਾਨਕ ਨੀਚ ਕਹੈ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਲਾਮ ਨਰਨੰਕਾਰੀ ਅਸੰਕ ਨਾਮ ਅਸੰਕ ਥਾਮ ਅਗਨ ਗਮ ਸਖ ਲੋ ਅਸੰਕ ਕਹੈ ਸਿਰ ਪਾਰ ਹੋਏ ਅਖਰੀ ਨਾਮੁ ਕ੍ਰੀਸਾ ਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣ ਅਖਰਾ ਸਿਰ ਸੰਜੋਗ ਬਖਾਣ ਜਿਨੇ ਕੀ ਕੀਤੀ ਸਦਾਈ ਜੇ ਫਰਮਾਇ ਤਿਤੇ ਪਾਹਿ ਚੇਤਾ ਕੀਤਾ ਤਿਤਾ ਨਾਉ ਬੰਨਾ ਮੈਂ ਨਾਹੀ ਕੋਥਾਉ ਕਾ ਵਿਚਾਰੇ ਮਰ ਨ ਜਾਵਾ ਇੱਕ ਵਾਰ ਜੋਤ ਭਾਵੈ ਸਾਈਂ ਕਹਿ ਕਾਰੇ ਤੂੰ ਸਦਾ ਸਲਾਮਤ ਨਰਿੰਕਾਰ ਭਰੀਏ ਹੱਥ ਪੈ ਤੰਦੇ ਪਾਣੀ ਧੋਤਾ ਉਤਰ ਸੁਖੇ ਹੋਰ ਬਲੀਤੀ ਕੱਪੜ ਹੋਏ ਤੇ ਸਾਬੂਨ ਲਈਆ ਹੋ ਧੋਏ ਭਰੀਏ ਮਤ ਸੰਗੇ ਉਹ ਢੋਪੈ ਨਾ ਮੈਂ ਕਹਿ ਰੰਗ ਤੂੰ ਵੀ ਪਾਪੀ ਆਖਣਾਏ ਕਰ ਕਰ ਕਰਣਾ ਲਿਖ ਲੈ ਜਾਹੋ ਆਪੇ ਪੀ ਜਾ ਤੀ ਖਾਹੋ ਨਾਨਕ ਹੁਕਮਿ ਆਵੋ ਜਾਹੋ ਹੀਰਤ ਤਪ ਦੀ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਹਮ ਜਮਨ ਕੀ ਤਪਾਉ ਅੰਤਰਗਾਹੀ ਰਥ ਮਲਣਾਉ ਸੰਗੁਣ ਤੇਰੇ ਮੈਂ ਲਾਹੀ ਕੋਏ ਗਣ ਗੁਣ ਕੀਤੇ ਭਗਤ ਨਾ ਹੋਏ ਸਸਤਾ ਸਾਤ ਸੁਹਾਨ ਸਦਾ ਮਨ ਚਾਓ ਵਰਸੋ ਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੇ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨਾ ਪਾਈਆਂ ਪੰਡਤੀ ਜੇ ਹੋ ਗਏ ਪੁਰਾਣੇ ਵਰਤਨਾ ਪਾਇਓ ਕਾਦੀਆਂ ਜੇ ਲਿਖਨ ਲੇ ਕੁਰਾਨ ਕਿਧਵਾਰ ਨਾ ਜੋਗੀ ਜਾਣੈ ਰਤਮਾ ਹੋ ਨਾ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੈ ਸੋਈ ਕਿ ਕਰਾ ਕਿਸਾ ਲਾਣੀ ਕਿਉ ਮਣੈ ਨਾਨਕ ਆਖਣ ਸਭ ਕੋ ਆਖੈ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਦੀਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਉ ਜਾਣੈ ਅੱਗੇ ਗਿਆ ਨਾ ਸੋਹੈ ਔੜ ਕੋ ਔੜ ਕੋ ਪਾਲ ਥਕੇ ਵੇਦ ਕਹਿਨ ਇਕ ਬਾਤ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ ਨਾਨਕ ਵੱਡਾ ਆਲਾਹੀ ਸਲਾਹੇ ਤਿਸੁਰਤ ਨਾ ਪਾਈਆ ਮਧੀਆਂ ਤਹਿਬਾ ਪਿਸਮੁਦ ਨ ਜਾਣੀਐ ਸਮੁੰਦ ਸਾ ਸੋਤਾਨ ਗ੍ਰਹਾ ਸੇਤੀ ਮਾਲ ਧਨ ਕਿਹੜੀ ਤੁਲ ਨ ਹੋ ਬਨੀ ਜੇ ਤਿਸ ਮਨੁ ਨਾ ਬਿਸਰੇ ਅੰਤਨਾ ਸਿਫਤਿ ਕਹਿਣ ਦਾ ਅੰਤ ਅੰਤਰਾ ਕਹਿਣ ਦੇ ਨੰਤ ਅੰਤਨਾ ਵੇਖਣ ਸੁਣਨ ਦਾ ਅੰਤ ਅੰਤਨਾ ਜਾਤੈ ਕੀ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅੰਤਨਾ ਜਾਤ ਪਰਬਾਰੀ ਅੰਤ ਕਾਰਣ ਕੀਤੇ ਬਿਲਾਹੇ ਜੇ ਹੋ ਅੰਤ ਨਾ ਜਾਣੈ ਕੋਏ ਬਹੁਤਾ ਕਈ ਪਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉੱਪਰ ਉੱਚਾ ਨਾਓ ਐਵੜੇ ਉੱਚਾ ਹੋਵੇ ਕੋਏ ਇਸ ਵਿੱਚ ਕੋ ਜਾਣੈ ਸੋਏ ਜੇ ਗੜਿਆ ਆਪ ਜਾਣੈ ਆਪਾਪ ਆਤਮਾ ਤੇ ਕਰਮੀ ਦਾ ਤੇ ਬਹੁਤਾ ਕਰਮ ਲਿਖਿਆ ਨਾ ਜਾਏ ਬਹੁਤਾ ਦਾਤਾ ਸਿਰ ਲਤਮਾਏ ਕਿਤੇ ਮੰਗੈ ਜੋ ਤੇ ਅਪਾਰ ਕਿਤੇ ਗੜਤ ਨਹੀਂ ਵਿਚਾਰੇ ਕਿਤੇ ਖਵਤੋ ਟੈਂ ਵੇਕਾਰ ਕਿਤੇ ਹੈ ਮੂਰਖਾ ਹੀ ਕਿਤੇ ਮੂਰਖ ਖਾਹੀ ਖਾਏ ਏ ਪੇਦਾਤ ਤੇਰੀ ਦਾਤਾਰ ਹੋਰ ਆਖ ਨਾ ਸਕੈ ਕੋਏ ਉਹ ਜਾਣੈ ਜੇਤੀਆ ਮੂੰ ਖਾਏ ਆਪੇ ਜਾਣੈ ਆਪੇ ਦੀ ਆਖੈ ਸੇ ਭੇ ਕੇ ਕੇ ਸੋ ਬਖਸ਼ੇ ਸਿਤ ਸਲਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੁਲ ਵਪਾਰੀਏ ਮੁਲ ਪੰਡਾਰ ਅਮੁਲ ਪਾਏ ਮੁੱਲਾ ਸਮਾਹੇ ਅਮੁਲ ਮੌਲੋ ਤੋਲਾ ਮੂਲ ਪਰਵਾਨ ਅਮੁੱਲ ਸ਼ੀਸ਼ ਮੂਲ ਨਿਸ਼ਾਨੇ ਅਮੁੱਲ ਕਰਮ ਅਮੁੱਲ ਫੁਰਮਾਨ ਮੌਲੋ ਮੂਲ ਕਰ ਜਾਹੇ ਆਖਾਖ ਰਹੇ ਲਿਬਲਾਏ ਆਖੇ ਵੀਰ ਪਾਠ ਪੁਰਾਣੇ ਆਖਾ ਪੜੇ ਕਰੇ ਵਖਿਆਣ ਆਖੇ ਬਨਵੀ ਆਖੇ ਇੰਦ੍ਰ ਆਖਾਂ ਗੋਪੀਤਾ ਗੋਵਿੰਦ ਆਖੇ ਇਸਰ ਆਖੇ ਸਿੱਧ ਆਖਾਂ ਕੇਤੇ ਕੀਤੇ ਬੁੱਧ ਆਖੇ ਦਾਨ ਵਕ ਦੀਵੇ ਆਖਾਂ ਸੂਰਨਰ ਮਨਜਨ ਸੇਵ ਤੇ ਆਖੇ ਆਕਰਪਾਹੀ ਤੇ ਕਹਿ ਕੇ ਉਠ ਉਠ ਜਾਹੇ ਆਖ ਨਾ ਸਕੈ ਕਿ ਕੇ ਜੇਵਨ ਭਾਵੈ ਤੇ ਬੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਗੋਲ ਵਿਗਾੜ ਹਾਂ ਲਿਖੀਐ ਸਿਰਗਾਵਾ ਰਾਂਗਾਵਾਰ ਸੋਦਰ ਕਿਹਾ ਸੋ ਕਰੇ ਹਾ ਜਿਤ ਵੇ ਸਰਬ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਇਤੇ ਰਾਖਰੀ ਸੋ ਕਹਿਆਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਵੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਧਰਮੇ ਜੀਤ ਗੁਬਤ ਲਿਖ ਜਾੜ ਲਿਖ ਲਿਖ ਤਰਮ ਵਿਚਾਰੇ ਗਾਵੈ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਗਾਵੈ ਗਿੰਦਾਸ ਬੈਠੇ ਦੇਹ ਤਿਆਦਰ ਨਾਲੇ ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਨਾਮੇ ਮੋਹਣੀ ਅਮਨ ਵਸੁਖ ਮਛਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਥ ਨਾਲੇ ਨਾਮੇ ਜੂਤ ਮਹਾ ਵਸੂਲਾ ਗਾਵੇ ਖਾਣੀ ਚਾਰੇ ਗਾਵੈ ਖੰਡ ਮੰਡਲ ਬਰਪੰਡਾ ਕਰ ਕਰ ਰੱਖੇ ਧਾਰੇ ਸੇ ਤੁਧ ਨੂੰ ਗਾਵੇ ਜੂਤ ਭਾਵਨ ਰਤ ਤੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੁਹੀ ਸੁਹੀ ਸਾਹਿਬ ਸੱਚਾ ਸਜੀਨਾਈ ਹੈ ਭੀ ਹੋਸੀ ਜਾਏ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਨਸੀ ਮੈਂ ਜਿਨ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਨ ਤਿਸਤੀ ਵਿਢਾਈ ਕੋ ਇਸ ਭਾਗੈ ਸੋ ਏਕ ਅਸੀ ਹੁਕਮ ਨ ਕਰਨਾ ਜਾਈ ਤੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਾਹਿਬ ਨਾਨਕ ਰਹਿਣ ਰਜਾਈ ਕਸ਼ਨਾਂ ਪਤ ਝੋਲੀ ਧਿਆਨ ਕੀ ਕਰੈ ਵਿਪੂਤੈ। ਠਾਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ॥ ਭਾਈ ਭਤੀ ਸਗ ਜਮਤੀ ਮਾਟੀ ਮਾਚੀ ਤੇ ਜਗਜੀਤ। ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਇੱਕੋ ਵੇਸ॥ ਭਗਤ ਗਿਆਨ ਦੇ ਆ ਭੰਡਾਰਨ ਘਟ ਘਟ ਵਜੈ ਨਾਦੈ। ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਬਰਾ ਸਾਦ॥ ਸੇ ਜੋ ਵੀ ਜੁਗਤ ਕਾ ਚਲੈ ਲਿਖਿਆ ਮੈਂ ਪਾ ਗਏ ਆਵੇਸ ਤਸ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿ ਇਸ ਭਾਵੇ ਤੇ ਚਲਾਵੇ ਜੀਵ ਬਗਵਾਨ ਕੋ ਮੋੜੇ ਇਹ ਕਹ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਿੜਾਣ ਆਦੇਸ ਤਸ ਆਦੀ ਸੇ ਆਦ ਨੀਦ ਨਾਦ ਨਾਹਤ ਜੁਗੇ ਕੋ ਆਸਣ ਲੋਏ ਲੋਏ ਪੰਡਾਰ ਕਿਉ ਵਿਸਾਇ ਸੁ ਇੱਕ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਲ ਸੱਚੀ ਕੀ ਸੱਚੀ ਕਾਹ ਆਦੋ ਇਸ ਤਸੈ ਆਦੇਸ ਆਦ ਨੀਲਾ ਨਾਦ ਨਾਹਤ ਜੁਗ ਜੁਗੋ ਇੱਕੋ ਵੇਸ ਜੀਵ ਲਖ ਹੀ ਲਖ ਵੈ ਲਖ ਵੀਸ ਲਖ ਨਾ ਗੇੜਾ ਆਖੀ ਐ ਹੈ ਇੱਕ ਨਾਮ ਜਗਦੀਸ਼ ਇਤਰਾ ਹਤ ਤਰ ਕੀਆ ਚਰੀਆ ਮੀਕੀਸ ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਾਲਿਕ ਨੰਦਰੀ ਪਾ ਕਣ ਜੋਰ ਚੁਪੈ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਦਾ ਜੁਕਤੀ ਚਪੈ ਸੰਸਾਰੀ ਜਿਸ ਸਾਥ ਜੋਰ ਕਰ ਵੇਖੈ ਸੋਏ ਨਾਰੇ ਪੁੱਤ ਨੀਚ ਨ ਕੋਏ ਰਾਤੀ ਰੁਤੇ ਥਿੱਤੀ ਵਾਰ ਭਗਵਾਨੀ ਅਲੀ ਪਾਤਾ ਲੈ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਸੇ ਜੀਵ ਬਕੇ ਰੰਗੇ ਕਰਕੇ ਨਾਮਾ ਨੇ ਕਾ ਨੰਤ ਕਰਮੀ ਕਰਮੀ ਹੋਏ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਨਾਜ਼ਰੇ ਕਰਮ ਪਵੈ ਨੀਸਾਣ ਕਛ ਪਕਾਈ ਉਥੇ ਪਾਏ ਨਾਨਕ ਗਾਇਆ ਜਾਪੈ ਜਾਏ ਜਾਣਖੰਡ ਕਾ ਆਖੋ ਕਰਮ ਤੇ ਪਵਨ ਪਾਣੀ ਬਸੰਤਰ ਕੇਤੇ ਕਾਰ ਨਹੀਂ ਸੇ ਤੇਤੇ ਵਰਮੇ ਘਾੜਤ ਘੜੀਆਂ ਹੈ ਰੂਪ ਰੰਗ ਕੇ ਵੇਸ ਤੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਤੂਪ ਦੇਸ ਤੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕੇਤੇ ਕੇਤੇ ਦੇਸ دیو دان من کے رتن سمندر سرتی سیو کے ناد کو بہت انوپو کہ پیچھے پوچتا سورا سا سدھ ਸਿੱਤਾ ਹੋਰ ਨਾ ਕੋਈ ਹੋਰ ਸਿੱਤਾ ਜੂਤ ਮਹਾਂ ਸੂਰੇ ਮਹਿਰਾਮ ਰਹਿਆ ਭਰਪੂਰ ਸਿੱਤਾ ਸੀਤੋ ਸਿੱਤ ਮਾਮਾ ਹੈ ਭਾਗੇ ਰੂਪ ਨ ਕਥਨੇ ਜਾਹੇ ਨਾ ਮਰਨ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਸਿੱਤਾ ਭਗਤ ਵਸੈ ਕੇ ਲੋਕ ਕਰੈ ਆਨੰਦ ਸੱਚਾ ਮਨ ਸੋਏ ਸਾਚ ਖੰਡ ਵਸੈ ਇੰਕਾਰੇ ਕਰ ਕਰ ਵੇਖੈ ਨਦਰ ਨਿਹਾਲ ਸਿੱਤਾ ਖੰਡ ਮੰਡਲ ਵਰ ਭਾਡੇ ਦੇਖੋ ਕਥਾ ਤਾ ਅੰਤ ਨਾ ਅੰਤ ਸਿੱਤਾ ਜਿਉ ਜਿਉ ਹੋਕਮ ਤੇ ਵੇ ਤੇ ਵਕਾਰ ਵੇਖੇ ਵਿਸਕ ਵਿਚਾਰ ਨਾਨਕ ਕਥਨਾ ਕਰੜਾ ਸਾਰ ਸਤਿ ਮਹਾਰਾ ਧੀਰ ਸੁਨਿਆਰੇ ਧਰਣਾ ਮਤ ਵੇਧ ਤਿਆਰ ਆਕਲਾ ਗੰਤਕਾ ਭੰਦਾ ਪਾਓ ਅੰਮ੍ਰਿਤ ਤਿਤ ਢਾਲ ਕਹੇ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਜ਼ਰਿ ਨਿਹਾਲੇ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਸ ਰਾਤ ਦੁਇ ਦਾਈ ਦਾਇਆ ਖਿਲੇ ਸਲੇ ਜਲ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਪਰਮੀ ਆਪੂ ਆਪਣੀ ਕੇ ਨਿਹੜ ਕੇ ਦੂਰੇ ਜਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਮ ਮਤ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਕੋਈ ਵਾਹਿਗੁਰੂ ਜੀ ਕਾ ਬਖਸ਼ਾ ਵਾਹਿਗੁਰੂ ਜੀ ਕੀ ਫਤਿਹ